ਗੱਲ ਕਰਦੇ ਹਾਂ ਜੀ ਜਲੰਧਰ ਦੀ, ਤਾਂ ਜਲੰਧਰ ਹਲਕੇ ਦੇ ਉੱਤੇ ਨਜ਼ਰ ਸੀ charanjit singh channi ਹੋਰਾਂ ਕਰਕੇ। ਕਾਂਗਰਸ ਦੇ ਕੈਂਡੀਡੇਟ ਨੇ charanjit singh channi, ਲਗਾਤਾਰ ਹੁਣ ਤੱਕ ਦੀ ਸਭ ਤੋਂ ਵੱਡਾ ਮਾਰਜਨ ਜੇਕਰ ਕਿਸੇ ਨੇ ਦਿੱਤਾ ਹੈ ਉਮੀਦਵਾਰ ਨੇ, ਤਾਂ ਉਹ charanjit singh channi ਹੋਰਾਂ ਨੇ ਦਿੱਤਾ ਹੈ। 1,68,823 ਵੋਟਾਂ ਜਿਹੜੀਆਂ charanjit singh channi ਹੋਰਾਂ ਨੂੰ ਕਾਊਂਟ ਹੋ ਚੁੱਕੀਆਂ ਨੇ। ਇਸ ਤੋਂ ਇਲਾਵਾ ਦੂਜੇ ਨੰਬਰ ਤੇ ਸੁਸ਼ੀਲ ਕੁਮਾਰ ਰਿੰਕੂ, ਆਮ ਆਦਮੀ ਪਾਰਟੀ ਤੋਂ ਆਏ ਹੋਏ ਕੈਂਡੀਡੇਟ, ਬੀਜੇਪੀ ਅੱਗੇ ਜਾਂਦੀ ਹੋਈ ਦਿਖਾਈ ਦਿੱਤੀ ਹੈ ਇੱਥੇ, ਪਰ ਹੈ charanjit singh channi ਤੋਂ ਮਾਰਜਨ ਜਿਹੜਾ ਬਹੁਤ ਜ਼ਿਆਦਾ ਪਿੱਛੇ ਨੇ, 61,882 ਵੋਟਾਂ ਤੋਂ ਪਿੱਛੇ ਨੇ। ਤਾਂ ਪਵਨ ਕੁਮਾਰ ਟੀਨੂੰ ਆਮ ਆਦਮੀ ਪਾਰਟੀ ਤੋਂ ਲਿਆਂਦੇ ਗਏ, ਅਕਾਲੀ ਦਲ ਤੋਂ ਲਿਆਂਦੇ ਗਏ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਵੱਲੋਂ। ਸੋ ਇਹ ਤੀਜੇ ਨੰਬਰ ਤੇ ਇਸ ਵਕਤ ਦਿਖਾਈ ਦੇ ਰਹੇ ਨੇ। ਹਾਲਾਂਕਿ 13-0, 0-13 ਇਸ ਤਰ੍ਹਾਂ ਵੀ ਹੁੰਦਾ ਰਿਹਾ ਵੀ 13-0 bhagwant mann ਹੋਰੀ ਕਹਿੰਦੇ ਰਹੇ, ਵਿਰੋਧੀ ਕਹਿੰਦੇ ਰਹੇ ਵੀ ਭਾਈ ਇਹ ਤਾਂ 0-13 ਹੋ ਜਾਣਾ। ਹਾਲਾਂਕਿ ਨਾ ਤਾਂ 13-0 ਹੈ, ਨਾ 0-13 ਹੈ, ਪਰ ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਸਥਿਤੀ ਦੀ ਤਾਂ ਬਹੁਤ ਹੀ ਵਧੀਆ ਦਿਖਾਈ ਨਹੀਂ ਦੇ ਰਹੀ। 3 ਸੀਟਾਂ ਤੱਕ, ਹੁਣ ਤੱਕ 3 ਸੀਟਾਂ ਤੇ ਆਮ ਆਦਮੀ ਪਾਰਟੀ ਅੱਗੇ ਦਿਖਾਈ ਦੇ ਰਹੀ ਹੈ। ਤਾਂ ਜਲੰਧਰ ਦੇ ਵਿੱਚ charanjit singh channi ਹੋਰੀ ਵੱਡੀ ਲੀਡ ਬਣਾਈ ਹੋਈ ਹੈ। ਤਾਂ ਦੂਜੇ ਪਾਸੇ ਗੱਲ ਕਰੀਏ ਹੌਟ ਸੀਟ ਸੰਗਰੂਰ ਦੀ, ਸੰਗਰੂਰ ਦੇ ਵਿੱਚ ਗੁਰਮੀਤ ਸਿੰਘ ਮੀਤ ਹੇਅਰ ਇਸ ਟਾਈਮ ਅੱਗੇ ਚੱਲ ਰਹੇ ਨੇ। ਬਹੁਤ ਵੱਡਾ ਮਾਰਜਨ ਜਿਹੜਾ ਹੈਗਾ ਏ ਉਹ ਲੈ ਚੁੱਕੇ ਨੇ। 54,747 ਵੋਟਾਂ ਦਾ ਮਾਰਜਨ ਦਿਖਾਈ ਦੇ ਰਿਹਾ ਹੈ। 1,16,718 ਵੋਟ ਜਿਹੜੀ ਹੈਗੀ ਹੈ ਗੁਰਮੀਤ ਸਿੰਘ ਮੀਤ ਹੇਅਰ ਨੂੰ ਕਾਊਂਟ ਹੋ ਚੁੱਕੀ ਹੈ। ਇਸ ਤੋਂ ਇਲਾਵਾ ਦੂਜੇ ਨੰਬਰ ਤੇ ਹੈ ਜੀ ਸਿਮਰਨਜੀਤ ਸਿੰਘ ਮਾਨ, ਜਿਹੜੇ ਲਗਾਤਾਰ ਪ੍ਰਚਾਰ ਦੇ ਵਿੱਚ ਵੀ ਰਹੇ, ਜਿੱਤ ਦਾ ਦਾਅਵਾ ਵੀ ਕੀਤਾ ਜਾਂਦਾ ਰਿਹਾ, ਪਰ ਇਸ ਵਕਤ ਦੂਜੇ ਨੰਬਰ ਤੇ ਦਿਖਾਈ ਦੇ ਰਹੇ ਨੇ। ਇਸੇ ਤਰ੍ਹਾਂ ਤੀਜੇ ਨੰਬਰ ਦੇ ਉੱਤੇ ਕਾਂਗਰਸ ਦੇ ਕੈਂਡੀਡੇਟ ਨੇ ਸੁਖਪਾਲ ਸਿੰਘ ਖਹਿਰਾ। ਖਹਿਰਾ ਸਾਹਿਬ ਨੂੰ ਬਹੁਤ ਸਾਰੇ ਲੋਕਾਂ ਨੇ ਕਿਹਾ ਵੀ ਸੁਖਪਾਲ ਸਿੰਘ ਖਹਿਰਾ ਜਿੱਥੇ ਆਪਣਾ ਰਾਜਨੀਤਿਕ ਤੌਰ ਤੇ ਉਹ ਨੁਕਸਾਨ ਕਰਨਗੇ, ਉੱਥੇ ਉਹਨਾਂ ਦਾ ਪੰਥਕ ਤੌਰ ਤੇ ਜਿਵੇਂ ਉਹਨਾਂ ਬੋਲਦੇ ਨੇ, ਬੇਬਾਕੀ ਦੇ ਨਾਲ ਮੁੱਦੇ ਚੱਕਦੇ ਨੇ, ਸਿੱਖਾਂ ਦੀ ਗੱਲ ਕੀਤੀ ਜਾਂਦੀ ਹੈ ਧੜੱਲੇ ਦੇ ਨਾਲ ਉਹਨਾਂ ਦੇ ਵੱਲੋਂ, ਵੀ ਕਿਤੇ ਨਾ ਕਿਤੇ ਸੈਟਿੰਗ ਅਜਿਹੀ ਹੋਈ ਆ ਵੀ ਖਹਿਰਾ ਸਾਹਿਬ ਨੂੰ ਸੰਗਰੂਰ ਭੇਜਣ ਦਾ ਕਾਰਨ ਇਹ ਰਿਹਾ ਏ ਵੀ ਉਹਨਾਂ ਨੂੰ ਕਿਤੇ ਨਾ ਕਿਤੇ ਜਦੋਂ ਹਾਰਨਗੇ, ਇੱਕ ਤਾਂ ਸਿਆਸੀ ਤੌਰ ਤੇ ਕਾਂਗਰਸ ਦੇ ਵਿੱਚ ਉਹਨਾਂ ਦਾ ਮਿਆਰ ਡਿੱਗੇਗਾ, ਦੂਜੇ ਪਾਸੇ ਉਹਨਾਂ ਨੂੰ ਪੰਥਕ ਤੌਰ ਤੇ ਵੀ ਖਤਮ ਕਰਨ ਦੀਆਂ ਤਿਆਰੀਆਂ ਸੀਗੀਆਂ। ਇਸ ਕਰਕੇ ਉਹਨਾਂ ਨੂੰ ਸੰਗਰੂਰ ਇੱਕ ਸਾਜ਼ਿਸ਼ ਦੇ ਤਹਿਤ, ਪਲੈਨਿੰਗ ਦੇ ਤਹਿਤ, ਸੈਟਿੰਗ ਦੇ ਤਹਿਤ ਭੇਜਿਆ ਗਿਆ। ਤਾਂ ਉਹ ਚੀਜ਼ ਹੁੰਦੀ ਵੀ ਨਜ਼ਰ ਆ ਰਹੀ ਹੈ। ਖਹਿਰਾ ਸਾਹਿਬ ਤੀਜੇ ਸਥਾਨ ਦੇ ਉੱਤੇ ਦਿਖਾਈ ਦੇ ਰਹੇ ਨੇ।